ਲਗਾਤਾਰ ਮਘਦਾ ਜਾ ਰਿਹਾ। ਬੀਤੇ ਦਿਨਾਂ ਦੇ ਵਿੱਚ ਸ਼ੁਰੂਆਤ ਜਿਹੜੀ ਹਿਮਾਚਲ ਤੋਂ ਸ਼ੁਰੂ ਹੁੰਦੀ ਆ, ਜਦੋਂ ਪੰਜਾਬ ਦੇ ਨੌਜਵਾਨ ਮਨੀਕਰਨ ਸਾਹਿਬ ਜਾ ਰਹੇ ਸੀ ਤਾਂ ਉਸ ਦੌਰਾਨ ਹਿਮਾਚਲ ਦੇ ਲੋਕਾਂ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ, ਕਿਉਂਕਿ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਸੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ। ਉਹ ਝੰਡਾ ਉਤਾਰ ਦਿੱਤਾ, ਜਿਸ ਤੋਂ ਬਾਅਦ ਇਹ ਮਾਹੌਲ ਜਿਹੜਾ ਗਰਮਾਉਣਾ ਸ਼ੁਰੂ ਹੋ ਚੁੱਕਿਆ। ਬਾਅਦ ਦੇ ਵਿੱਚ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਲਗਾ ਦਿੱਤੀਆਂ। ਫਿਰ ਹਿਮਾਚਲ ਦੇ ਵਿੱਚ ਇਹੀ ਕੁਝ ਹੋਣ ਲੱਗਿਆ। ਫਿਰ ਉਸ ਤੋਂ ਬਾਅਦ ਅੰਬਾਲੇ ਦੇ ਵਿੱਚ ਸ਼ਿਵ ਸੈਨਾ ਦੇ ਵੱਲੋਂ ਬੱਸਾਂ ਰੋਕੀਆਂ ਗਈਆਂ। ਐਂਟੀ ਟੈਰਰਿਸਟ ਫਰੰਟ ਦੇ ਪ੍ਰਧਾਨ ਦੇ ਵੱਲੋਂ ਜਿਹੜੀਆਂ ਬੱਸਾਂ ਰੋਕ ਲਈਆਂ ਗਈਆਂ, ਉਹਨਾਂ ਦੇ ਉੱਤੇ ਮਾਤਾ ਦੀ ਫੋਟੋ ਲਗਾ ਦਿੱਤੀ, ਕਿਹਾ ਕਿ ਗੁਰੂ ਗੋਬਿੰਦ ਸਿੰਘ ਦੀ ਫੋਟੋ ਲਗਾਓ, ਤੁਸੀਂ ਹੋਰ ਕਿਸੇ ਦੀ ਫੋਟੋ ਲਾਓ, ਪਰ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਨਹੀਂ ਲੱਗਣ ਦੇਵਾਂਗੇ। ਤਾਂ ਵਿਵਾਦ ਕਾਫੀ ਚੱਲਿਆ। ਉਸ ਤੋਂ ਬਾਅਦ ਪੰਜਾਬ ਦੇ ਮੋਹਾਲੀ ਦੇ ਖਰੜ ਦੇ ਵਿੱਚ ਹਿਮਾਚਲ ਦੀਆਂ ਬੱਸ ਬੱਸ ਦੇ ਉੱਤੇ ਹਮਲਾ ਹੋ ਜਾਂਦਾ, ਸਵਾਰੀਆਂ ਦੇ ਨਾਲ ਬੱਸ ਭਰੀ ਹੁੰਦੀ ਆ, ਬੱਸ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਜਾਂਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਹੁਣ ਜੋ ਖਬਰ ਵੱਡੀ ਸਾਹਮਣੇ ਆ ਰਹੀ ਹੈ, ਹਿਮਾਚਲ ਦੇ ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਦੇ ਵੱਲੋਂ ਇਹ ਸੰਕੇਤ ਦੇ ਦਿੱਤੇ ਕਿ ਹੁਣ ਪੰਜਾਬ ਦੇ ਵਿੱਚ, ਪੰਜਾਬ ਦੇ ਬੱਸ ਅੱਡਿਆਂ ਦੇ ਵਿੱਚ ਰਾਤ ਦੇ ਸਮੇਂ ਹਿਮਾਚਲ ਦੀ ਬੱਸਾਂ ਦੀ ਐਂਟਰੀ ਨਹੀਂ ਹੋਵੇਗੀ। ਯਾਨੀ ਕਿ ਹਿਮਾਚਲ ਦੀ ਬੱਸਾਂ ਜਿਹੜੀਆਂ ਨੇ ਹੁਣ ਪੰਜਾਬ ਦੇ ਵਿੱਚ ਰਾਤ ਦੇ ਸਮੇਂ ਨਹੀਂ ਰੁਕਣਗੀਆਂ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਜਿਹੜੀ ਹਿਮਾਚਲ ਦੀ ਬੱਸ ਆ, ਐਚ ਆਰ ਟੀ ਸੀ ਬੱਸਾਂ ਨੂੰ ਤੋੜਿਆ ਗਿਆ, ਉਹਨਾਂ ਦੇ ਉੱਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲਿਖੇ ਗਏ ਨੇ। ਤਾਂ ਜਿਸ ਤੋਂ ਬਾਅਦ ਹੁਣ ਹਿਮਾਚਲ ਦੇ ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਦੇ ਵੱਲੋਂ ਇਹ ਵੱਡਾ ਸੰਕੇਤ ਦੇ ਦਿੱਤਾ ਕਿ ਪੰਜਾਬ ਦੇ ਵਿੱਚ ਨੋ ਐਂਟਰੀ ਬੱਸਾਂ ਦੀ ਹੁਣ। ਤਾਂ ਦੱਸ ਦੇ ਕਿ ਹਿਮਾਚਲ ਦੀਆਂ ਛੇ ਸੌ ਬੱਸਾਂ ਜੋ ਪੰਜਾਬ ਦੇ ਰੂਟਾਂ ਦੇ ਉੱਤੇ ਜਾਂਦੀਆਂ ਨੇ, ਤਾਂ ਪਰ ਹੁਣ ਕਹਿੰਦੇ ਸੁਰੱਖਿਆ ਦੇ ਲਈ, ਸੁਰੱਖਿਆ ਕਰਕੇ ਇਹ ਸਭ ਵੱਡਾ ਫੈਸਲਾ ਲਿਆ ਜਾ ਰਿਹਾ। ਤਾਂ ਰਾਤ ਦੇ ਸਮੇਂ ਬੱਸਾਂ ਜਿਹੜੀਆਂ ਪੰਜਾਬ ਦੇ ਵਿੱਚ ਹਿਮਾਚਲ ਦੀਆਂ ਨਹੀਂ ਰੁਕਣਗੀਆਂ। ਤਾਂ ਦੂਜੇ ਪਾਸੇ ਜੋ ਪੰਜਾਬ ਦੇ ਡਰਾਈਵਰ ਜਿਹੜੇ ਹਿਮਾਚਲ ਜਾਂਦੇ ਨੇ ਜਾਂ ਫਿਰ ਬੱਸਾਂ ਜਾਂ ਫਿਰ ਲੋਕ ਹਿਮਾਚਲ ਘੁੰਮਣ ਜਾਂਦੇ ਨੇ, ਤਾਂ ਉਹਨਾਂ ਦੇ ਲਈ ਵੀ ਇਹ ਇੱਕ ਵੱਡੀ ਜਿਹੜੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਵੀ ਤੁਸੀਂ ਦੇਖਿਆ ਜੋ ਹਿਮਾਚਲ ਦੇ ਵਿੱਚ ਪੰਜਾਬ ਦੇ ਟੈਕਸੀ ਡਰਾਈਵਰ ਜਾਂਦੇ ਸੀ ਜਾਂ ਹਿਮਾਚਲ ਦੇ ਲੋਕ ਘੁੰਮਣ ਜਾਂਦੇ ਸੀ, ਤਾਂ ਉਹਨਾਂ ਦੇ ਨਾਲ ਜੋ ਵਤੀਰਾ ਕੀਤਾ ਜਾਂਦਾ ਸੀ। ਪਰ ਹੁਣ ਫਿਰ ਤੋਂ ਇਹ ਵਿਵਾਦ ਜਿਹੜਾ ਆ ਭਖਦਾ ਨਜ਼ਰ ਆ ਰਿਹਾ। ਸ਼ੁਰੂਆਤ ਜਿਹੜੀ ਬੀਤੇ ਦਿਨਾਂ ਦੇ ਵਿੱਚ ਹੋਈ ਸੀ, ਤਾਂ ਇਹ ਵਿਵਾਦ ਕਦੋਂ ਤੋਂ ਸ਼ੁਰੂ ਹੋਇਆ, ਇਸ ਵਿਵਾਦ ਨੇ ਜਨਮ ਕਦੋਂ ਤੋਂ ਲਿਆ, ਇਹ ਤੁਹਾਨੂੰ ਥੋੜਾ ਜਿਹਾ ਪਿੱਛੇ ਜਾਣਾ ਪਵੇਗਾ। ਇਸ ਦੀ ਜਿਹੜੀ ਆ ਬੈਕਗ੍ਰਾਉਂਡ ਇਸ ਦਾ ਤੁਹਾਨੂੰ ਸਮਝਾਉਣ ਦੇ ਲਈ ਅਸੀਂ ਹਾਜ਼ਰ ਹੋਏ ਹਾਂ ਕਿ ਜੋ ਕੰਗਣਾ ਰਣੌਤ ਆ, ਕੰਗਣਾ ਰਣੌਤ ਜਦੋਂ ਕਿਸਾਨਾਂ ਦੇ ਬਾਰੇ ਟਿੱਪਣੀਆਂ ਕਰਦੀ ਰਹੀ ਲਗਾਤਾਰ, ਜਦੋਂ ਕੰਗਣਾ ਰਣੌਤ ਮੰਡੀ ਤੋਂ ਇਲੈਕਸ਼ਨ ਨਹੀਂ ਸੀ ਲੜੀ, ਜਦੋਂ ਐਮਪੀ ਨਹੀਂ ਸੀ, ਸਿਰਫ ਫਿਲਮ ਅਦਾਕਾਰ ਸੀ, ਤਾਂ ਉਦੋਂ ਕੰਗਣਾ ਰਣੌਤ ਨੇ ਕਿਸਾਨ ਬੀਬੀਆਂ ਦੇ ਬਾਰੇ ਵੀ ਟਿੱਪਣੀ ਕੀਤੀ ਸੀ ਕਿ ਜਿਹੜੀ ਕਿਸਾਨ ਬੀਬੀਆਂ ਨੇ ਉਹ ਤਾਂ ਸੌ ਸੌ ਰੁਪਏ ਦਿਹਾੜੀ ਦੇ ਉੱਤੇ ਕਿਸਾਨੀ ਅੰਦੋਲਨ ਦੇ ਵਿੱਚ ਆਉਂਦੀਆਂ ਨੇ। ਉਸ ਤੋਂ ਬਾਅਦ ਕੰਗਣਾ ਰਣੌਤ ਦੇ ਵੱਲੋਂ ਲਗਾਤਾਰ ਕਿਸਾਨੀ ਅੰਦੋਲਨ ਜੋ ਪਿਛਲਾ ਚੱਲਿਆ ਸੀ ਉਸ ਦੇ ਬਾਰੇ ਟਿੱਪਣੀਆਂ ਕੀਤੀਆਂ ਜਾਂਦੀਆਂ ਰਹੀਆਂ।
ਤਾਂ ਕੰਗਣਾ ਰਣੌਤ ਇੱਕ ਦਿਨ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਆਈ, ਜਦੋਂ ਐਮਪੀ ਬਣਨ ਤੋਂ ਬਾਅਦ, ਕਿਉਂਕਿ ਮੰਡੀ ਹਿਮਾਚਲ ਦੇ ਮੰਡੀ ਤੋਂ ਇਲੈਕਸ਼ਨਾਂ ਦੇ ਵਿੱਚ ਉਤਰੀ, ਮੈਦਾਨ ਦੇ ਵਿੱਚ ਨਿੱਤਰੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਮੰਡੀ ਦੇ ਲੋਕਾਂ ਨੇ ਫਤਵਾ ਦੇ ਦਿੱਤਾ ਉਹਨਾਂ ਦੇ ਹੱਕ ਦੇ ਵਿੱਚ, ਤਾਂ ਐਮਪੀ ਬਣਾ ਦਿੱਤਾ। ਤਾਂ ਕੰਗਣਾ ਰਣੌਤ ਚੰਡੀਗੜ੍ਹ ਏਅਰਪੋਰਟ ਤੇ ਆਈ ਤਾਂ ਇੱਕ ਜਿਹੜੀ ਉੱਥੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇੱਕ ਲੜਕੀ ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ। ਤਾਂ ਜਿਸ ਤੋਂ ਬਾਅਦ ਫਿਰ ਹਿਮਾਚਲ ਦੇ ਵਿੱਚ ਜਿਹੜੇ ਲੋਕ ਪੰਜਾਬ ਦੇ ਜਾਂਦੇ ਸੀ, ਉਹਨਾਂ ਦੇ ਨਾਲ ਹਿਮਾਚਲ ਦੇ ਅਣਪਛਾਤੇ ਲੋਕ, ਕੋਈ ਸ਼ਰਾਰਤੀ ਅਨਸਰ ਉਹਨਾਂ ਦੇ ਨਾਲ ਕੁੱਟਮਾਰ ਕਰ ਦਿੰਦੇ ਸੀ। ਤਾਂ ਇਹ ਮਾਮਲਾ ਕਾਫੀ ਜ਼ਿਆਦਾ ਗਰਮਾਇਆ, ਕਿਉਂਕਿ ਉਸ ਲੜਕੀ ਕੁਲਵਿੰਦਰ ਕੌਰ ਦੇ ਵੱਲੋਂ ਸਾਫ਼ ਕਿਹਾ ਸੀ ਕਿ ਕੰਗਣਾ ਰਣੌਤ ਨੇ ਸਾਡੀਆਂ ਕਿਸਾਨ ਬੀਬੀਆਂ ਦੇ ਬਾਰੇ ਟਿੱਪਣੀ ਕੀਤੀ ਸੀ। ਤਾਂ ਫਿਰ ਹਿਮਾਚਲ ਦੇ ਲੋਕ ਵੀ ਭੜਕ ਗਏ, ਕਹਿੰਦੇ ਇੱਕ ਪੰਜਾਬਣ ਨੇ ਸਾਡੀ ਐਮਪੀ ਦੇ ਉੱਤੇ ਹੱਥ ਚੱਕਿਆ। ਹਾਲਾਂਕਿ ਹੱਥ ਚੱਕਣਾ ਬਿਲਕੁਲ ਅਸੀਂ ਵੀ ਕਹਿੰਦੇ ਹਾਂ ਸਰਾਸਰ ਗਲਤ ਆ, ਇਸ ਤਰੀਕੇ ਦੇ ਨਾਲ ਜਵਾਬ ਨਹੀਂ ਦੇਣਾ ਚਾਹੀਦਾ। ਜਦੋਂ ਕੰਗਣਾ ਰਣੌਤ ਟਿੱਪਣੀਆਂ ਕਰਦੀ ਸੀ ਤਾਂ ਟਿੱਪਣੀਆਂ ਦਾ ਜਵਾਬ ਤੁਸੀਂ ਟਿੱਪਣੀਆਂ ਦੇ ਵਿੱਚ ਜ਼ਰੂਰ ਦੇ ਸਕਦੇ ਹੋ, ਪਰ ਉਹਨਾਂ ਦੇ ਵੱਲੋਂ ਜੋ ਕੁਲਵਿੰਦਰ ਕੌਰ ਸੀ ਉਸ ਦੇ ਵੱਲੋਂ ਆਪਣਾ ਗੁੱਸਾ ਜਿਹੜਾ ਕਾਬੂ ਨਹੀਂ ਕਰ ਪਾਈ, ਤਾਂ ਉਹਨਾਂ ਦੇ ਵੱਲੋਂ ਥੱਪੜ ਮਾਰ ਦਿੱਤਾ। ਤਾਂ ਫਿਰ ਇਹ ਥੱਪੜ ਦੀ ਗੂੰਜ ਜਿਹੜੀ ਆ ਕਾਫੀ ਦੂਰ ਦੇਰ ਤੱਕ ਚੱਲੀ। ਪਿਛਲੇ ਸਾਲ ਇਹ ਥੱਪੜ ਦੀ ਗੂੰਜ ਜਿਹੜੀ ਚੱਲਦੀ ਰਹੀ, ਇਸ ਕਰਕੇ ਹਿਮਾਚਲੀਆਂ ਨੂੰ ਵੀ ਗੁੱਸਾ ਆਉਂਦਾ ਰਿਹਾ। ਹਿਮਾਚਲ ਦੇ ਨੌਜਵਾਨ ਜਿਹੜੇ ਸੀ ਉਹ ਪੰਜਾਬ ਦੇ ਨੌਜਵਾਨਾਂ ਨੂੰ ਕੁੱਟਦੇ ਰਹੇ ਜਦੋਂ ਕੋਈ ਹਿਮਾਚਲ ਦੇ ਵਿੱਚ ਜਾਂਦਾ ਸੀ, ਟੈਕਸੀਆਂ ਤੱਕ ਤੋੜ ਦਿੱਤੀਆਂ ਜਾਂਦੀਆਂ ਸੀ। ਤਾਂ ਹੁਣ ਬੱਸਾਂ ਵਾਲਾ ਵਿਵਾਦ ਜਿਹੜਾ ਪੋਸਟਰ ਨੂੰ ਲੈ ਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੋਸਟਰ ਨੂੰ ਲੈ ਕੇ ਵਿਵਾਦ ਦੁਬਾਰਾ ਤੋਂ ਜਨਮ ਲੈ ਗਿਆ ਵਿਵਾਦ ਇਹ। ਤਾਂ ਹੁਣ ਇਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਜੋ ਕੁਝ ਹੋਇਆ, ਤੇ ਹੁਣ ਪੰਜਾਬ ਦੇ ਨੌਜਵਾਨ ਵੀ ਫਿਰ ਕਈ ਸ਼ਰਾਰਤੀ ਅਨਸਰ ਨੇ, ਜਾਂ ਫਿਰ ਕਹਿ ਲਈਏ ਕਈ ਜਿਹੜੇ ਬਦਲੇ ਦੀ ਭਾਵਨਾ ਰੱਖਦੇ ਨੇ, ਜਾਂ ਫਿਰ ਕਹਿ ਲਈਏ ਇਸ ਵਿਵਾਦ ਦੇ ਦੇ ਚੱਲਦਿਆਂ ਕਈ ਜਿਹੜੇ ਨੇ ਉਹ ਮੌਕਾ ਚੱਕ ਜਾਂਦੇ ਨੇ। ਤਾਂ ਮੌਕਾ ਚੱਕ ਕੇ ਵਿਵਾਦ ਜਿਹੜੇ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਇਸ ਮੌਕੇ ਦਾ ਫਾਇਦਾ ਉਠਾ ਲੈਂਦੇ ਨੇ। ਤਾਂ ਫਿਰ ਪੰਜਾਬ ਦੇ ਵਿੱਚ ਹੁਣ ਜੋ ਬੱਸਾਂ ਹਿਮਾਚਲ ਦੀਆਂ ਤੋੜੀਆਂ ਗਈਆਂ, ਉਸ ਤੋਂ ਬਾਅਦ ਹਿਮਾਚਲ ਸਰਕਾਰ ਦੇ ਵੱਲੋਂ, ਹਿਮਾਚਲ ਦੇ ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਦੇ ਵੱਲੋਂ ਇਹ ਸੰਕੇਤ ਦੇ ਦਿੱਤਾ ਕਿ ਜਿਹੜੀਆਂ ਪੰਜਾਬ ਦੇ ਵਿੱਚ ਬੱਸਾਂ ਹਿਮਾਚਲ ਦੀਆਂ ਉਹ ਰਾਤ ਦੇ ਸਮੇਂ ਨਹੀਂ ਰੁਕਣਗੀਆਂ। ਤਾਂ ਇਹ ਵਿਵਾਦ ਆਖਰ ਕਿੱਥੋਂ ਤੱਕ ਜਾਂਦਾ, ਕਦੋਂ ਤੱਕ ਵਿਵਾਦ ਰੁਕੇਗਾ, ਇਹ ਦੇਖਣ ਵਾਲੀ ਗੱਲ ਹੈ।